ਕਹਿੰਦਾ ਕਿ ਕੀ ਇਹ ਸਾਰਾ ਉਹ ਜਾ ਪਿੱਛੇ ਸ਼ਮਾਂ ਜੋ ਮਾਨਜੋ ਡੀਜੀਪ ਪੰਜਾਬ ਸ਼੍ਰੀ ਗੌਰਵਜਾਦੂ ਜੀ ਉਹਨਾਂ ਦੀ ਅਧਿਅਤਾਂ ਤੇ ਅਤੇ ਮਾਨਜੋ ਕਮਿਸ਼ਨਰ ਅੰਮ੍ਰਿਤਸਰ ਸ਼੍ਰੀ ਗੁਰਪ੍ਰੀਤ ਸਿੰਘ ਜੀ ਪੁੱਲਰ ਦੀਆਂ ਅਧਿਅਤਾਂ ਤੇ ਕਮਿਸ਼ਨਰ ਅੰਮ੍ਰਿਤਸਰ ਵੱਲੋਂ ਨਸ਼ਿਆਂ ਦੇ ਖਿਲਾਫ ਬਹੁਤ ਆਪਣੀ ਜੰਗ ਛੇੜੀ ਹੋਈ ਹੈ ਉਹਦੀ ਲੜੀ ਵਿੱਚ ਇੱਕ ਕ੍ਰਾਸ ਬਾਰਡਰ ਨਾਰਕੋ ਟੈਰਰ ਮੋਡਿਊਲ ਬਸਟ ਹੋਇਆ ਇੱਕ 42 ਨੰਬਰ ਮਕਦਮਾ ਦਰਜ ਹੋਇਆ ਸੀ ਜੋਬਨ ਜੋਬਨ ਲੜਕਾ ਫੜਿਆ ਗਿਆ ਸੀਗਾ 7 ਤਰੀਕ ਨੂੰ ਉਸ ਕੋ 290 ਗ੍ਰਾਮ ਹੀਰੋਇਨ ਮਿਲੀ ਸੀ ਉਹਦੀ ਲੜੀ ਵਿੱਚ ਫਿਰ ਇੱਕ ਜਿਵੇਂ ਪਹਿਲਾਂ ਵੀ ਸੀਪੀ ਸਾਹਿਬ ਨੇ ਤੁਹਾਨੂੰ ਬਰੀਫ ਕੀਤਾ ਸੀਗਾ ਇੱਕ ਕਰਨਦੀਪ ਯਾਦਵ ਮਕੇਸ਼ ਯਾਦਵ ਔਰ ਸਾਜਨ ਸਿੰਘ ਇਹ ਖੰਡਵਾਲਾ ਦੇ ਰਹਿਣ ਵਾਲੇ ਨੇ ਇਹਨਾਂ ਨੂੰ ਬਿਹਾਰ ਤੋਂ ਨੇਪਾਲ ਭਜਨ ਦੀ ਫਰਾਗ ਵਿੱਚ ਗਫਤਾਰ ਕੀਤਾ ਗਿਆ ਸੀ ਇਹਨਾਂ ਨੂੰ ਵੀ ਬੜੀ ਮਿਹਨਤ ਨਾਲ ਪੁਲਿਸ ਨੇ ਫੜਿਆ ਸੀਗਾ ਔਰ ਇਹ ਉਸ ਤੋਂ ਬਾਅਦ ਇੱਕ ਗੁਰਬਖਸ਼ ਸਿੰਘ ਉਹ ਵੀ ਇਹਨਾਂ ਦਾ ਸਾਥੀ ਫੜਿਆ ਗਿਆ ਸੀਗਾ ਉਹ 18 ਤਰੀਕ ਨੂੰ ਕਰਨ ਦਿਵਜਾਦਵ ਹੈਗਾ ਇਹਦੇ ਕੋਲ ਇੱਕ ਕੋਲੋਹੇਰਨ ਰਿਕਵਰ ਹੋਈ ਹੈ ਔਰ ਇੱਕ ਪਿਸਟਲ ਬੱਤੀ ਬੋਰ ਦਾ ਦੋ ਰਾਉਂਡ ਔਰ ਕਵਰ ਕੀਤੇ ਨੇ ਔਰ ਜਿਹੜੀ ਸਾਰੀ ਕਾਰਵਾਈ ਹੋਈ ਹੈ ਏਸੀਪੀ ਵੈਸ ਸ਼ਿਵਦਰਸ਼ਨ ਸਿੰਘ ਔਰ ਐਸਐਚਓ ਸ਼ਾਟਾ ਵਿਨੋਦ ਕੁਮਾਰ ਇਹਨਾਂ ਨੇ ਬਹੁਤ ਮਿਹਨਤ ਨਾਲ ਕੰਮ ਕੀਤਾ ਔਰ ਇਹ ਜਿਹੜਾ ਮੋਡਿਊਲ ਹੈਗਾ ਇਹ ਪਾਕਿਸਤਾਨ ਬਾਰਡਰ ਜਿਹੜਾ ਹੈਗਾ ਰਮਦਾਸ ਉਹ ਡੇਰਾ ਬੱਬਾ ਨਾਨਕ ਸਾਈਡ ਉੱਥੋਂ ਇਹ ਪਾਕਿਸਤਾਨ ਲਿੰਕ ਸਗਾ ਡਰੋਨ ਦੇ ਰਾਹੀਂ ਸਾਰਾ ਕੁਝ ਆਉਂਦਾ ਸਿਗਾ ਔਰ ਇਹ ਜਿਹੜਾ ਜਿਹੜਾ ਕਰਨ ਜਾਦਵ ਹੈਗਾ ਸਟਿਲ ਓਨ ਰਿਮਾਂਡ ਹੈ ਬਾਕੀ ਫਰਦਰ ਦੀ ਪੁਸ਼ਕਿਸ਼ ਚੱਲ ਰਹੀ ਹੈ ਔਰ ਇੱਕ ਹੋਰ ਕੇਸ ਹੈਗਾ ਨਹੀਂ ਸਰ ਆਪਣਾ ਬੰਬ ਦੇ ਵਿੱਚ ਵੀ ਇਨਵੋਲਵ ਹੈ ਬੰਦਾ ਨਹੀਂ ਬੰਬ ਵਾਲੇ ਕੇਸ 'ਚ ਨਹੀਂ ਇਨਵੋਲ ਹੋਏਗਾ ਔਰ ਇਸੇ ਤਰ੍ਹਾਂ ਇੱਕ ਹੋਰ ਕੇਸ ਹੈਗਾ ਢੰਡਾ ਦਾ ਰਹਿਣ ਵਾਲਾ ਹੈਗਾ ਉਦੋਂ ਕੋਲ ਵੀ 1 ਕਿਲੋ 10 ਗ੍ਰਾਮ ਹੀਰਨ ਮਿਲੀ ਹੈ ਇਨਸਪੈਕਟਰ ਨੀਰਜ ਕੁਮਾਰ ਜਿਹੜੇ ਕੈਂਠਾ ਨੇ ਲੱਗੇ ਨੇ ਗਵਾਲ ਮੰਡੀ ਤੋਂ ਇਹਨੂੰ ਗਫਤਾਰ ਕੀਤਾ ਔਰ ਇਹ ਇਹਨੂੰ ਅਸੀਰਮਾਨ ਲੈ ਕੇ ਥੋਰਲੀ ਪੁਸ਼ਕਿਸ਼ ਕਰ ਰਹੇ ਆ ਬੈਕਵਰਡ ਫੋਰਵਰਡ ਲਿੰਕੇਜ ਸਾਰੇ ਪਤਾ ਕਰਾਂਗੇ ਕਿ ਜਿਹੜੇ 2 2 ਕਿਲੋ 10 ਗ੍ਰਾਮ ਹੀਰਨ ਮਿਲੀ ਹੈ ਔਰ ਇੱਕ ਪਿਸਟਲ ਹੈ ਬਹੁਤ ਵਧੀਆ ਅਚੀਵਮੈਂਟ ਹੈ ACP ਵੈਸਟੋਨ ਦੀ ਨਿਗਰਾਨੀ ਚ ਸਾਰੇ ਕੀਤੀ ਗਈ ਹੈ ਔਰ ਈਮਾਨ ਜੋ ਸ਼੍ਰੀ ਗੁਰਪ੍ਰਸਾਦ ਜੀ ਭੁੱਲਰ ਕਮਿਸ਼ਨਰ ਅਮਰ ਸਰ ਉਹਨਾਂ ਦੀ ਦੇਤਾਂ ਤੇ ਜਿਹੜੀ ਲਗਾਤਾਰ ਕਾਰਵਾਈ ਜਾਰੀ ਹੈ ਅਜਿਹੇ ਜਿਹੜੇ ਮਾਰੇ ਅਨਸਰਾਂ ਦੇ ਖਿਲਾਫ ਲਗਾਤਾਰ ਕਾਰਵਾਈ ਜਾਰੀ ਰਹੇਗੀ ਹੋਰ ਵੀ ਜਿਹੜਾ ਇਸ ਤਰ੍ਹਾਂ ਦਾ ਨੈਟਵਰਕ ਹੈਗਾ ਉਹਨੂੰ ਬ੍ਰੇਕ ਕੀਤਾ ਜਾਵੇ ਸਭ ਤੋਂ ਸਭ ਜਿਹੜਾ ਜ਼ਵਾਲਵਰ ਮਿਲਿਆ ਉਹ ਗੈਰਕਾਨੂੰਨੀ ਹੈ ਕਿ ਲਾਇਸੈਂਸੀ ਨਹੀਂ ਹੈ ਨਹੀਂ ਗੈਰਕਾਨੂੰਨੀ ਹੈ ਲਾਇਸੈਂਸੀ ਤਾਂ ਕੋਈ ਨਹੀਂ ਹੈ ਇਹਦੇ ਤਾਂ ਕੋਈ ਪਹਿਲਾ ਕੇਸ ਵੀ ਹੈਗਾ ਜੀ ਦੂਜੇ ਬੀ ਦੂਜੇ ਨਹੀਂ ਅਜੇ ਪਹਿਲਾ ਕੋਈ ਟ੍ਰੇਸ ਨਹੀਂ ਹੈ ਕਿੱਥੇ ਸਭ ਦੇਣਦਾਰੀ ਡਿਲੀਵਰੀ ਕਿੱਥੇ ਕਰਨੀ ਸੀ ਇਹਨੇ ਉਹ ਸਾਰੀ ਸਾਰੀ ਹੁਣ ਫਰਦਰ ਸਾਰੀ ਚੱਲ ਰਹੀ ਹੈ ਬਾਕੀ ਰਿਕਵਰ ਹੋ ਗਈ ਸੀ ਹੁਣ ਸਾਰਾ ਅੱਗੇ ਅੱਗੇ ਸਾਰਾ ਨੈਟਵਰਕ ਸਾਨੂੰ ਕਾਫੀ ਚੰਗੇ ਲੀਡਸ ਮਿਲੀਆਂ ਹੈਗੀਆਂ ਕਿਹਨੂੰ ਦੇਣਾ ਸੀ ਕਿੱਥੋਂ ਲਿਆਂਦਾ ਸੀ ਉਹ ਅਸੀਂ ਫਰਦਰ ਉਹਨੂੰ ਚੈੱਕ ਕਰ ਰਹੇ ਹਾਂ ਉਹ ਫਿਰ ਜੀ ਡਿਸਕਲੋਜ਼ ਨਹੀਂ ਕਰ ਸਕਦਾ ਜੀ ਇਹ ਤਾਂ ਬੇਸਿਕ ਕੰਮ ਜੀ ਡਰੋਨ ਆਈਟ ਲੈ ਕੇ ਆਇਆ ਹੈ ਮਹਿੰਗਾਈ ਕੀ ਅਸਾਈਨਮੈਂਟ ਹਾਂਜੀ ਹਾਂਜੀ ਪਾਕਿਸਤਾਨ ਦੇ ਨਾਲ ਇਹਨਾਂ ਦੇ ਸਮਗਰਾਂ ਨੂੰ ਲਿੰਕ ਹੈ ਉਹਨਾਂ ਦੇ ਥਰੂ ਆਈ ਹੈ ਜਿਹੜਾ ਬੇਸਿਕ ਕੰਮ ਹੋ ਰਿਹਾ ਕੋਈ ਹੈਗਾ ਕਿਹੋ ਜਿਹਾ ਕੰਮ ਕਰਦੇ ਨੇ ਨਹੀਂ ਇਹੇ ਕੰਮ ਹੈ ਛੋਟਾ ਮੋਟਾ ਕੰਮ ਕਰਦੇ ਆ ਉਹ ਵਿਧਿਆੜੀਆਂ ਵੇਰਾਂ ਕਰਦੇ ਪਰ ਨਾਲ ਇਸ ਕੰਮ ਚ ਇਨਵੋਲ ਹੋ ਗਏ ਕਿੰਨੀ ਉਮਰ ਹੋਈ ਇਹ ਦੇਖੀ 22 ਸਾਲ ਦੀ ਉਮਰ ਹੈ ਇਹ ਆਪਣੇ ਫਾਜ਼ਲ ਦਾ ਰਾਜ ਮਿਸਤਰੀ ਹੈ ਉਹਦੇ ਨਾਲ ਇਹ ਕੰਮ ਕੰਮ ਕਰਦਾ ਸੀ ਤੇ ਦੂਸਰੇ ਕੇਸ ਵਾਲੀ ਉਮਰ ਕਿੰਨੀ ਹੈ ਉਹ ਵੀ 22 23 ਸਾਲ ਦਾ ਮੁੰਡਾ ਹੈ ਸਰ ਬੰਬ ਵਾਲੇ ਕੇਸ ਚ ਪਹਿਲਾ ਹੀ ਕੇਸ ਹੈ ਮਨਨ ਤਾਂ ਪਹਿਲੇ ਵੀ ਪਰਚੇ ਦਰਜ ਹੋ ਜਾਂਦਾ ਨਹੀਂ ਬੰਬ ਵਾਲੇ ਕੇਸ ਜਿਹੜੇ ਹੈਗਾ ਉਹ ਤੁਹਾਨੂੰ ਆਲਰੇਡੀ ਸੀਪੀ ਸਾਹਿਬ ਨੇ ਦੱਸਿਆ ਹੋਇਆ ਉਹਨਾਂ ਦੇ ਦੋ ਦੋ ਮੁਕਦਮੇ ਦਰਜ ਨੇ ਔਰ ਦੋਨੇ ਫੜੇ ਜਾ ਚੁੱਕੇ ਇੱਕ ਤਾਂ ਤੁਹਾਨੂੰ ਪਤਾ ਉਹ ਇੰਕਾਊਂਟਰ ਹੋ ਗਿਆ ਸੀਗਾ ਜਦੋਂ ਪੱਤੀ ਦੂਜਾ ਵੀ ਪੜਿਆ ਹੋਇਆ ਠੀਕ ਹੈ